Ajit WebTV ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਘਾਬਦਾ Sangrur ਦੇ ਇਸ ਟਾਈਮ ਲਾਲ ਬੱਤੀ ਚੌਂਕ 'ਚ ਖੜਿਆ, ਜਿੱਥੇ ਕਿ ਇੱਕ ਸੌ ਸਤਵੰਜਾ ਅਧਿਆਪਕਾਂ ਵੱਲੋਂ ਇੱਕ ਧਰਨਾ ਲਗਾ ਰੱਖਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਮਾਤਰ ਛੇ ਹਜ਼ਾਰ ਤੇ ਅਸੀਂ ਕੰਮ ਕਰ ਰਹੇ ਹਾਂ। ਸਾਨੂੰ ਵੀ ਮੁੱਖ ਮੰਤਰੀ ਤੇ ਹੋਰ ਮੰਤਰੀਆਂ ਨੇ ਲਾਰੇ ਲਾਏ ਸੀ ਕਿ ਤੁਹਾਨੂੰ ਵੀ ਪੱਕੇ ਕਰਾਂਗੇ ਤੇ ਤੁਹਾਡੀ ਵੀ ਤਨਖਾਹ ਵਧਾਵਾਂਗੇ, ਪਰ ਤਨਖਾਹ ਨਾ ਵਧਾਉਣ ਕਰਕੇ ਇਹਨਾਂ ਨੂੰ ਲਾਰੇ ਲਾਏ ਗਏ। ਇਹਨਾਂ ਵੱਲੋਂ ਅੱਜ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਗੱਲਬਾਤ ਕਰ ਲਿਆਂਗੇ ਕਿੱਥੋਂ ਆਏ ਨੇ ਤੇ ਕੀ ਕੀ ਨਾਮ ਆ। ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਕਰਮਜੀਤ ਕੌਰ ਹੈ ਸਰ। ਸਰ, ਅਸੀਂ ਸਾਡੇ ਨਾਲ ਦੇ ਟੀਚਰ ਸੀਗੇ, ਮਤਲਬ ਪਾਲਿਸੀ 'ਚ ਲਿਆ ਕੇ ਪੱਕਾ ਕੀਤਾ ਗਿਆ, ਕਿਉਂਕਿ ਅਸੀਂ ਚੌਦਾਂ ਹਜ਼ਾਰ ਟੀਚਰ ਸੀ। ਚੌਦਾਂ ਹਜ਼ਾਰ ਦੇ ਵਿੱਚੋਂ ਸਾਨੂੰ ਸਿਰਫ ਇੱਕ ਸੌ ਪੰਜਾਹ ਸਾਥੀਆਂ ਸੱਦਿਆ ਗਿਆ। ਸਾਨੂੰ ਇਹ ਨਹੀਂ ਸਮਝ ਆਉਂਦੀ, ਅਸੀਂ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਿਉਂ ਕੀਤਾ ਗਿਆ, ਕਿਉਂਕਿ ਅਸੀਂ ਵੀ ਦੋ ਹਜ਼ਾਰ ਸੱਤ ਅੱਠ ਤੋਂ ਹੀ ਸਕੂਲਾਂ 'ਚ ਪੜ੍ਹਾ ਰਹੇ ਹਾਂ ਤੇ ਸਾਨੂੰ ਪਤਾ ਨਹੀਂ ਸਾਨੂੰ ਇਸ ਮਤਲਬ ਕਿ ਕਿਉਂ ਵਾਂਝੇ ਕੀਤਾ ਗਿਆ, ਕਿਉਂਕਿ ਬਾਕੀ ਦੇ ਟੀਚਰ ਆ ਜਿਹੜੇ ਅਠਾਰਾਂ ਹਜ਼ਾਰ ਰਹੇ, ਅਸੀਂ ਅੱਜ ਵੀ ਛੇ ਹਜ਼ਾਰ ਹੀ ਲੈ ਰਹੇ ਹਾਂ। ਅਸੀਂ ਆਪਦੇ ਬੱਚੇ ਛੇ ਹਜ਼ਾਰ ਨਾਲ ਕਿਵੇਂ ਪਾਲੀਏ? ਅਸੀਂ ਰੈਗੂਲਰ ਟੀਚਰ ਦੀ ਤਰ੍ਹਾਂ ਦੋ ਵਜੇ ਤੱਕ ਅਸੀਂ ਪੂਰਾ ਮਤਲਬ ਕਿ ਉਹਨਾਂ ਤੋਂ ਵੱਧ ਕੰਮ ਕਰੀਦਾ। ਕਈ ਸਾਡੇ ਛੇ ਛੇ ਹਜ਼ਾਰ ਵਾਲੇ ਇਹੋ ਜਿਹੇ ਟੀਚਰ ਆ ਸਾਡੇ ਵਿੱਚ ਜਿਨ੍ਹਾਂ ਕੋਲੇ ਇਕੱਲੇ ਇਕੱਲੇ ਟੀਚਰ ਆ, ਵਿਚਾਰੇ ਸਾਰਾ ਸਕੂਲ ਹੀ ਇਕੱਲੇ ਸਾਂਭਦੇ ਆ, ਪਰ ਸਾਡੀ ਤਨਖਾਹ ਅੱਜ ਵੀ ਛੇ ਹਜ਼ਾਰ ਆ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ, ਜੇਕਰ ਪੰਦਰਾਂ ਅਗਸਤ ਤੱਕ ਸਾਨੂੰ ਸਰਕਾਰ ਨੇ ਨਾ ਪਾਲਿਸੀ 'ਚ ਲਿਆ ਕੇ ਪੱਕਾ ਕੀਤਾ, ਸਾਡਾ ਰੋਸ ਪ੍ਰਦਰਸ਼ਨ ਹੋਰ ਵੱਧਦਾ ਜਾਊਗਾ ਤੇ ਅਸੀਂ ਪੰਦਰਾਂ ਅਗਸਤ ਜ਼ਿਮਨੀ ਚੋਣਾਂ ਜਿਹੜੀਆਂ ਆ ਰਹੀਆਂ ਤਾਂ ਅਸੀਂ ਉਹਨਾਂ ਦੇ ਘਰਾਂ ਤੱਕ ਵੀ ਮਾਤ ਪਾਵਾਂਗੇ। ਪੱਕੀ ਇਹ ਸਰਕਾਰ ਜ਼ਿੰਮੇਵਾਰ ਹੋਊਗੀ ਜੇ ਸਾਡਾ ਕੁਝ ਵੀ ਮਤਲਬ ਹੁੰਦਾਗਾ।
ਕੱਚੇ ਟੀਚਰਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਪੰਦਰਾਂ ਅਗਸਤ ਤੱਕ ਜੇ ਸਰਕਾਰ ਸਾਨੂੰ ਪੱਕੇ ਨਹੀਂ ਕਰਦੀ ਜਾਂ ਰੈਗੂਲਰ ਨਹੀਂ ਕਰਦੀ ਤਾਂ ਅਸੀਂ ਬਹੁਤ ਕੁਝ ਕਰਾਂਗੇ, ਸਾਡੀ ਜਾਨ ਮਾਲ ਦੀ ਸਰਕਾਰ ਜ਼ਿੰਮੇਵਾਰ ਹੋਵੇਗੀ। ਗੱਲਬਾਤ ਹੋਰ ਆਗੂਆਂ ਨਾਲ ਵੀ ਕਰਦੇ ਹਾਂ। ਕੀ ਨਾਮ ਹੈ ਜੀ ਆਪਣਾ?
ਤਸਬੀਰ ਸਿੰਘ ਜੀ, ਅੰਮ੍ਰਿਤਸਰ ਤੋਂ ਜੀ।
ਕਿਹੜੀ ਜਗ੍ਹਾ ਤੋਂ ਜੀ? ਕੀ ਕਹਿਣਾ ਚਾਹੋਗੇ, ਬਾਕੀ ਤੁਹਾਡੇ ਸਾਥੀ ਪੱਕੇ ਕਰ ਲਏ, ਸਿਰਫ ਇੱਕ ਸੌ ਸਤਵੰਜਾ ਹੀ ਕਿਉਂ ਛੱਡੇ?
ਪਤਾ ਨਹੀਂ ਜੀ ਇਹ ਸਰਕਾਰ ਦੀ ਕੀ ਪਾਲਿਸੀ ਹੈ, ਇਸ ਬਾਰੇ ਅਸੀਂ ਵੀ ਸੋਚ ਰਹੇ ਹਾਂ ਵੀ ਸਰਕਾਰ ਨੇ ਸਾਨੂੰ ਕੋਈ ਇੱਕ ਸੌ ਸਤਵੰਜਾ ਬੰਦਿਆਂ ਨੂੰ ਸੱਦਤਾ, ਜਦੋਂ ਕਿ ਅਸੀਂ ਪਹਿਲਾਂ ਵੀ ਜਿਹੜੇ ਆ ਇਹਨਾਂ ਦੇ ਤਰਲੇ ਮਾਰਦੇ ਰਹੇ ਦੂਜੀਆਂ ਸਰਕਾਰਾਂ ਦੇ ਵੀ, ਤੇ ਲੇਟ ਜੁਆਇਨਿੰਗ ਇਹਨਾਂ ਸਕੂਲਾਂ ਦੇ ਵਿੱਚ ਸਾਡੀ ਕਰਵਾਈ ਆ ਜੀ। ਉਸ ਤੋਂ ਬਾਅਦ ਜਦੋਂ ਹੁਣ ਮੌਕਾ ਆਇਆ, ਬਾਕੀ ਸਾਥੀ ਸਾਰੇ ਇਹਨਾਂ ਰੈਗੂਲਰ ਕਰਤੇ ਆ ਜੀ, ਤੇ ਜਦੋਂ ਇੱਕ ਸੌ ਸਤਵੰਜਾ ਬੰਦੇ ਸਾਡੀ ਗੱਲ ਆਈ ਆ, ਤੁਹਾਨੂੰ ਕਿਹਾ ਜਾਂਦਾ ਵੀ ਤੁਹਾਡਾ ਐਕਸਪੀਰੀਅੰਸ ਨਹੀਂ ਪੂਰਾ, ਤੁਹਾਡਾ ਆਹ ਨਹੀਂ ਪੂਰਾ, ਤੁਹਾਡਾ ਉਹ ਨਹੀਂ ਪੂਰਾ, ਜਦੋਂ ਕਿ ਸਾਨੂੰ ਕਿਸੇ ਗੱਲ ਦਾ ਕੋਈ ਉਹਨਾਂ ਦਾ ਕਹਿ ਰਿਹਾ ਕਿ ਦਸ ਸਾਲ ਦਾ ਜਿਹੜਾ ਐਕਸਪੀਰੀਅੰਸ ਬਣਦਾ ਜੀ, ਜਦ ਕਿ ਸਾਡਾ ਵੀ ਦਸ ਸਾਲ ਦਾ ਐਕਸਪੀਰੀਅੰਸ ਬਣਦਾ ਜੀ।
ਬਾਕੀ ਬੰਦਿਆਂ ਕੋਲ ਕੀ ਐਕਸਪੀਰੀਅੰਸ ਆ ਜੀ?
ਜਦੋਂ ਕਿ ਸਾਨੂੰ ਇਹਨਾਂ ਨੇ ਈਟੀਟੀ ਕਰਵਾਈ ਆ ਤਾਂ ਗਵਰਨਮੈਂਟ ਨੇ ਕਹਿ ਕੇ ਕਰਵਾਈ ਕਿ ਜਦੋਂ ਵੀ ਤੁਸੀਂ ਈਟੀਟੀ ਕਰਕੇ ਬਾਹਰ ਆਓਗੇ ਤੇ ਤੁਹਾਡਾ ਜਿਹੜਾ ਹੱਕ ਹੈ, ਤੁਹਾਨੂੰ ਪ੍ਰੋਪਰ ਉਸੇ ਵੇਲੇ ਸਕੂਲਾਂ ਦੇ ਵਿੱਚ ਜੁਆਇਨਿੰਗ ਕਰਵਾ ਦਿੱਤੀ ਜਾਊਗੀ। ਪਰ ਉਸ ਸਮੇਂ ਇਹਨਾਂ ਨੇ ਸਾਨੂੰ ਸਕੂਲਾਂ ਦੇ ਵਿੱਚ ਜੁਆਇਨਿੰਗ ਨਹੀਂ ਕਰਵਾਈ ਜੀ, ਜਿਸ ਕਰਕੇ ਸਾਡਾ ਜਿਹੜਾ ਸਮਾਂ ਵਾ ਪੰਜ ਛੇ ਸਾਲ ਜਿਹੜਾ ਉਹ ਸਰਕਾਰ ਨੇ ਨਸ਼ਟ ਕੀਤਾ ਜੀ।
ਇਸ ਕਰਕੇ ਸਾਡਾ ਜਿਹੜਾ ਐਕਸਪੀਰੀਅੰਸ ਹੈ, ਉਹ ਪ੍ਰੋਪਰ ਉਹਨਾਂ ਤੇ ਨਹੀਂ ਬਣ ਰਿਹਾ, ਕਿਉਂ ਇਹ ਸਰਕਾਰ ਦੀ ਨਲਾਇਕੀ ਹੈ, ਨਾ ਕਿ ਸਾਡੀ ਨਲਾਇਕੀ ਹੈ।
ਕੀ ਕਾਰਨ ਆ ਸਰਕਾਰ ਵਾਅਦਾ ਕਰਕੇ ਮੁੱਕਰ ਗਈ ਤੁਹਾਡੇ ਨਾਲ?
ਸਾਨੂੰ ਇਹੋ ਗੱਲ ਤੇ ਪਤਾ ਨਹੀਂ ਲੱਗਦੀ ਕਿ ਜਿਹੜੇ ਇਹ ਕਹਿੰਦੇ ਆਪ ਦੀ ਸਰਕਾਰ ਹੈ, ਆਪ ਦੀ ਕਾਹਦੀ ਹੈ? ਸਾਡੀ ਤਾਂ ਕੋਈ ਸਰਕਾਰ ਨਹੀਂ ਗੀ। ਮੈਂ ਤੇ ਪਹਿਲਾਂ ਵੀ ਇਹੋ ਕਹਿ ਚੁੱਕੀ ਹਾਂ ਕਿ ਪਹਿਲੀਆਂ ਸਰਕਾਰਾਂ ਨੇ ਜੇ ਨਿਕੰਮੀਆਂ ਸਰਕਾਰਾਂ ਸੀ, ਪਰ ਉਹਨਾਂ ਨੇ ਕਿਸੇ ਦਾ ਕੁਝ ਨਹੀਂ ਕੀਤਾ ਸੀ, ਪਰ ਇਹਨੇ ਤੇ ਬਿਲਕੁਲ ਕਾਨੀ ਵੰਡ ਕੀਤੀ ਹੈ। ਤੇਰੇ ਤੇਰਾਂ ਹਜ਼ਾਰ ਜਿਹੜੇ ਪੱਕੇ ਕਰਤੇ ਆ ਤੇ ਸਾਨੂੰ ਇੱਕ ਸੌ ਸਤਵੰਜਾ ਨੂੰ ਕਿਉਂ ਰਹਿਣ ਦਿੱਤਾ ਵਾ? ਅਸੀਂ ਕ- ਸਾਡਾ ਕੀ ਕਸੂਰ ਹੈ? ਸਾਡਾ
ਕੋਈ ਨਹੀਂ ਹੋਇਆ, ਕਾਗਜ਼ਾਂ 'ਚ ਹੀ ਪੱਕੇ ਹੋਏ ਆ ਸਰ।
ਜਿਹੜੇ ਪੱਕੇ ਕਹਿੰਦੇ ਆ, ਉਹ ਵੀ ਕੱਚੇ ਪੱਕੇ ਜੇ ਕਰ ਦਿੱਤੇ ਆ, ਕੋਈ ਪੱਕਾ ਨਹੀਂ ਕੀਤਾ। ਚਲੋ ਜਿਹੜੀ ਉਹਨਾਂ ਨੇ ਤਨਖਾਹ ਵਾਧਾ ਕੀਤਾ ਤੇ ਉਹ ਸਾਡਾ ਕਿਉਂ ਨਹੀਂ ਕੀਤਾ? ਪਹਿਲਾਂ ਅਸੀਂ ਕੋਰਟਾਂ ਵਿੱਚ ਰੋਲਦੇ ਰਹੇ ਆ, ਸਾਡੇ ਤੇ ਕ- ਕੇਸ ਲਾ ਛੱਡਿਆ। ਪਹਿਲਾਂ ਵੀ ਸਾਨੂੰ ਪਹਿਲੇ ਸਰਕਾਰਾਂ ਨੇ ਜੁਆਇਨ ਨਹੀਂ ਕਰਾਇਆ, ਚਾਰ ਸਾਲ ਸਾਡਾ ਕੇਸ ਲੱਗਾ ਰਿਹਾ, ਕੋਰਟਾਂ 'ਚ ਅਸੀਂ ਰੋਲਦੇ ਰਹੇ, ਉੱਥੇ ਪੈਸੇ ਅਸੀਂ ਖਰਾਬ ਕੀਤੇ ਆ। ਅੱਜ ਵੀ ਆਪਾਂ ਕਿਰਾਏ ਲਾ ਲਾ ਕੇ ਐਡੀ ਦੂਰੋਂ ਛੇ ਹਜ਼ਾਰ ਚ ਆਉਂਦੇ ਆ, ਘਰ ਦਾ ਰਾਸ਼ਨ ਪਾਈਏ ਜਾਂ ਇਹਨਾਂ ਦੇ ਪਿੱਛੇ ਰੋਈਏ ਇਹਨਾਂ ਨੂੰ ਸੜਕਾਂ ਤੇ ਆ ਕੇ। ਆਪਣੇ ਸ਼ਹਿਰ 'ਚ ਸਾਡਾ ਕੈਬਨਿਟ ਮੰਤਰੀ ਬੈਠਾ ਹੈ ਅਹ ਹਰਭਜਨ ਸਿੰਘ ਹਰਭਜਨ ਸਿੰਘ ਈਟੀਓ, ਤਿੰਨ ਵਾਰੀ ਮੈਂ ਉਹਨੂੰ ਰੋਕ ਕੇ ਆਏ ਆ, ਉਹਨੇ ਸਾਡੀ ਨਹੀਂ ਬਿਲਕੁਲ ਸੁਣੀ, ਸਾਨੂੰ ਉੱਥੋਂ ਤੱਕ ਪਹੁੰਚਣਾ ਪਿਆ।
ਕੀ ਨਾ-
ਜੇ ਇੱਥੇ ਵੀ ਨਾ ਕੁਛ ਸੁਣੀ ਤੇ ਜਿਹੜੀਆਂ ਤਿੰਨ ਵੋਟਾਂ ਇਹਨਾਂ ਲਿੱਤੀਆਂ ਨਾ, ਅੱਗੋਂ ਇਹ ਤਿੰਨ ਵੀ ਜੇ ਲੈ ਕੇ ਵਿਖਾ ਜਾਣਗੇ ਤੇ ਆਖਿਓ ਸਾਨੂੰ ਘਰ ਘਰ ਜਾ ਕੇ ਭਾਵੇਂ ਪ੍ਰਚਾਰ ਕਰਨਾ ਪਿਆ, ਇਹਨਾਂ ਦਾ ਰੋਵਾਂਗੇ ਚੰਗੀ ਤਰ੍ਹਾਂ ਕਿ ਇਹ ਛੇ ਹਜ਼ਾਰ ਵਾਲੇ ਪੱਕੇ ਨਹੀਂ ਹੋਏ। ਇਹਨਾਂ ਨੇ ਗਿਆਰਾਂ ਹਜ਼ਾਰ ਵਾਲੇ ਪੱਕੇ ਕਰਤੇ, ਪਚਵੰਜਾ ਸੌ ਵਾਲੇ ਵੀ ਕਰਤੇ ਆ, ਪਰ ਛੇ ਹਜ਼ਾਰ ਵਾਲੇ ਅੱਜ ਵੀ ਰੋਲਣ ਦੇ ਸਾਡੇ।
ਜਥੇਬੰਦੀ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਆਉਣ ਵਾਲੀਆਂ ਜਿਮਨੀ ਚੋਣਾਂ 'ਚ ਵੀ ਇਹਨਾਂ ਦਾ ਵਿਰੋਧ ਕੀਤਾ ਜਾਊਗਾ, ਜੋ ਕਿ ਪਿਛਲੇ ਵੇਲੇ ਤਿੰਨ ਲੋਕ ਸਭਾ ਸੀਟਾਂ ਤੋਂ ਇਹ ਜਿੱਤ ਚੁੱਕੇ ਨੇ। ਇਸ ਤੋਂ ਬਾਅਦ ਇਹਨਾਂ ਨੂੰ ਜ਼ੀਰੋ ਕਰ ਦਿੱਤਾ ਗਿਆ, ਕਿਉਂਕਿ ਇਹ ਛੇ ਹਜ਼ਾਰ ਵਾਲੇ ਕੱਚੇ ਮੁਲਾਜ਼ਮ ਨੇ। ਗੱਲਬਾਤ ਕਰ ਲੈਂਦੇ ਹਾਂ ਹੋਰ ਆਗੂ ਨੇ। ਕੀ ਨਾਮ ਹੈ ਵੀਰ?
ਗਗਨਦੀਪ।
ਕਿਹੜੀ ਜਗ੍ਹਾ ਤੋਂ?
ਨਵਾਂ ਸ਼ਹਿਰ ਤੋਂ।
ਕੀ ਕਹਿਣਾ ਚਾਹੋਗੇ, ਤੁਹਾਨੂੰ ਕਿਉਂ ਨਹੀਂ ਪੱਕੇ ਕਰਿਆ ਗਿਆ?
ਸਰ ਜੀ, ਪਤਾ ਨਹੀਂ ਕੀ ਕੀਤਾ, ਛੇ ਛੇ ਹਜ਼ਾਰ ਨਾਲ ਕੁਛ ਨਹੀਂ ਬੱਚੇ ਪਲਦੇ, ਇੱਥੇ ਦੁਖੀ ਹੈ, ਮਰਨ ਨੂੰ ਤਿਆਰ ਹੈ ਜੀ ਬਸ। ਮਾਂ ਜੀ, ਬਸ ਇੰਨਾ ਹੀ ਬਹੁਤ ਹੈ ਜੀ ਕਹਿਣਾ। ਇਹ ਸਰਕਾਰਾਂ ਪਹਿਲੇ ਤੋਂ ਵੀ ਜ਼ਿਆਦਾ ਨਿਕਲੀਆਂ ਨਕਾਮੀਆਂ, ਪਰ ਸਰਪੰਚਾਂ ਨੂੰ ਇੱਕ ਨਹੀਂ ਜਿੱਤੂਗਾ ਇਹ। ਹਾਂਜੀ।
ਕੀ ਲੱਗਦਾ, ਸਰਪੰਚੀ ਵੋਟਾਂ ਆ ਰਹੀਆਂ ਨੇ, ਜਿਮਨੀ ਚੋਣਾਂ ਵੀ ਆ ਰਹੀਆਂ ਨੇ ਚਾਰ ਪੰਜ Punjab ਦੇ ਵਿੱਚ, ਤੁਹਾਡੀ ਜਥੇਬੰਦੀ ਦਾ ਕੀ ਅਹ, ਜੋ ਤਾਣਾ ਬਾਣਾ ਰਹੇਗਾ?
ਸਰ ਜੀ, ਇਦਾਂ ਹੈ, ਇਹਨਾਂ ਨੂੰ ਸਰਪੰਚਾਂ ਦੀਆਂ ਨੂੰ ਉਹਨਾਂ ਨੂੰ ਇਹਨਾਂ ਨੂੰ ਕੁਝ ਜ਼ੀਰੋ ਆਊਗਾ। ਕਿੱਦਾਂ ਹੁਣ ਸੁਖਬੀਰ ਬਾਦਲ ਆਪਣੀਆਂ ਭੁੱਲਾਂ ਬਖਸ਼ਾਂਦਾ ਹੈ ਨਾ, ਇਹ ਵੀ ਇੱਦਾਂ ਹੀ ਬਖਸ਼ਾਊਂਗਾ ਜੀ। ਹਾਂਜੀ।
ਜਥੇਬੰਦੀ ਦੇ ਆਗੂ ਥੋੜੇ ਨਰਵਸ ਹੋ ਗਏ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਹੁਣ ਮਰਨ ਹੋਇਆ ਪਿਆ ਹੈ, ਕਿਉਂਕਿ ਛੇ ਹਜ਼ਾਰ ਵਾਲੇ ਸਾਨੂੰ ਪੱਕਾ ਨਹੀਂ ਕੀਤਾ ਤੇ ਬਾਕੀ ਸਾਡੇ ਜਿਹੜੇ ਹੋਰ ਨੇ ਉਹ ਪੱਕੇ ਕਰ ਦਿੱਤੇ। ਅਗਰ ਸਾਨੂੰ ਪੱਕਾ ਨਾ ਕੀਤਾ ਗਿਆ ਪੰਦਰਾਂ ਅਗਸਤ ਤੋਂ ਪਹਿਲਾਂ ਪਹਿਲਾਂ, ਤਾਂ ਸਾਡੀ ਰੂਪਰੇਖਾ ਜਾਂ ਜੋ ਇਸ ਧਰਨੇ ਦੀ ਚੇਤਾਵਨੀ ਆ, ਬਹੁਤ ਵੱਖਰੀ ਹੋਵੇਗੀ। ਤੁਸੀਂ ਦੇਖਦੇ ਰਹੋ Ajit WebTV, ਮੈਂ ਹਰਪਾਲ ਸਿੰਘ ਕਾਬਦਾ, Sangrur.